ਸ਼ੱਕੀ ਹਾਲਤ 'ਚ ਮਿਲੀ ਪੁਲਿਸ ਮੁਲਾਜ਼ਮ ਦੀ ਗੱਡੀ। ਕੀ ਭਾਖੜਾ 'ਚ ਛਾਲ ਮਾਰ ਕੇ ਕੀਤੀ ਹੈ ਖੁਦਕੁਸ਼ੀ? ਇਹ ਸ਼ੱਕ ਜਤਾਇਆ ਜਾ ਰਿਹਾ ਹੈ। ਭਾਖੜਾ ਨਹਿਰ ਦੇ ਪਸਿਆਣਾ ਪੁਲ ਹੈ ਜਿੱਥੇ, ਤਾਂ ਉੱਥੇ ਇੱਕ ਪੁਲਿਸ ਮੁਲਾਜ਼ਮ ਦੀ ਗੱਡੀ ਮਿਲੀ ਹੈ। ਪੁਲਿਸ ਮੁਲਾਜ਼ਮ ਬਠਿੰਡਾ ਦੇ ਨਾਲ ਸੰਬੰਧਿਤ ਕੋਟ ਫੱਤਾ ਥਾਣੇ ਦੇ ਵਿੱਚ ਤਾਇਨਾਤ ਸੀਗਾ ਤੇ ਇਸ ਦੀ ਗੱਡੀ ਸ਼ੱਕੀ ਹਾਲਾਤ ਦੇ ਵਿੱਚ ਮਿਲੀ ਹੈ, ਜਿਸ ਦੇ ਵਿੱਚ ਕੁਝ ਸਮਾਨ, ਮੋਬਾਈਲ, ਕੋਟ ਤੇ ਹੋਰ ਦਸਤਾਵੇਜ਼ ਪ੍ਰਾਪਤ ਕੀਤੇ ਨੇ। ਜਾਣਕਾਰੀ ਮੁਤਾਬਕ ਗੋਤਾਖੋਰਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਤੇ ਥਾਣਾ ਕੋਟ ਫੱਤਾ ਤੋਂ ਐਸਐਚਓ ਪੁਸ਼ਪਿੰਦਰ, ਦੱਸ ਦਈਏ ਕਿ ਥਾਣਾ ਕੋਟ ਫੱਤਾ ਤੋਂ ਐਸਐਚਓ ਦੇ ਵੱਲੋਂ ਇਹ ਗੱਲਬਾਤ ਕਰਕੇ ਪੁੱਛਿਆ ਗਿਆ, ਜਿਸ ਮੁਤਾਬਕ ਪਤਾ ਲੱਗਿਆ ਕਿ ਪੁਸ਼ਪਿੰਦਰ ਸਿੰਘ ਹੈ ਜੋ ਇਸ ਥਾਣੇ ਦੇ ਵਿੱਚ ਤਾਇਨਾਤ ਹੈ, ਪਰ ਗੱਡੀ ਜ਼ਰੂਰ ਮਿਲ ਗਈ ਹੈ। ਤਾਂ ਪਰ ਇਸ ਵੇਲੇ ਪੁਸ਼ਪਿੰਦਰ ਸਿੰਘ ਜੋ ਪੁਲਿਸ ਮੁਲਾਜ਼ਮ ਹੈ ਕਿੱਥੇ, ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਪਤਾ ਲੱਗ ਰਹੀ। ਜੋ ਸ਼ੱਕ ਗੋਤਾਖੋਰਾਂ ਦੇ ਵੱਲੋਂ ਜਤਾਇਆ ਜਾ ਰਿਹਾ, ਕਿਹਾ ਜਾ ਰਿਹਾ ਕਿ ਸਾਈਡ ਤੇ ਕੁਝ ਨਿਸ਼ਾਨ ਜਿਹੜੇ ਨਜ਼ਰ ਆਏ ਨੇ, ਘਿਸੀ ਹੋਈ ਥਾਂ ਨਜ਼ਰ ਆਈ, ਜਿੱਥੇ ਸ਼ਾਇਦ ਇਹ ਸ਼ੱਕ ਜਾਪਦਾ ਕਿ ਪੁਲਿਸ ਮੁਲਾਜ਼ਮ ਜਿਹੜਾ ਹੈਗਾ ਉਸ ਦੇ ਵੱਲੋਂ ਸ਼ਾਇਦ ਭਾਖੜਾ ਦੇ ਵਿੱਚ ਛਾਲ ਮਾਰੀ ਗਈ ਹੈ। ਸੋ ਫਿਲਹਾਲ ਇਹ ਸੂਤਰਾਂ ਦੇ ਹਵਾਲੇ ਤੋਂ ਹੀ ਜਾਣਕਾਰੀ ਜੋ ਸਾਂਝੀ ਕੀਤੀ ਗਈ ਹੈ। ਸੋ ਪੂਰੀ ਜਾਣਕਾਰੀ ਦੇ ਲਈ ਗੋਤਾਖੋਰ ਕੋਲ ਲੈ ਚੱਲਦੇ ਹਾਂ, ਸੋ ਸੁਣਦੇ ਹਾਂ ਪੂਰੀ ਜਾਣਕਾਰੀ।
ਜੀ ਸਰ, ਮੇਰਾ ਨਾਮ ਆਸ਼ੂ ਮਲਿਕ ਹੈ, ਮੈਂ ਗੋਤਾਖੋਰ ਹਾਂ ਪਟਿਆਲਾ ਤੋਂ। ਤੇ ਅੱਜ ਸਵੇਰੇ ਸਾਡੇ ਕੋਲ ਇਨਫੋਰਮੇਸ਼ਨ ਆਈ ਤੀ ਐਸਐਚਓ ਪਸਿਆਣਾ ਰਾਈ ਕਿ ਨਹਿਰ ਦੇ ਕੰਢੇ ਇੱਕ ਨਾ ਗੱਡੀ ਖੜੀ ਹੈ ਜੋ ਕਿਸੇ ਪੁਲਿਸ ਮੁਲਾਜ਼ਮ ਦੀ ਹੈ, ਜਿਹਦੇ ਅੰਦਰ ਉਹਨਾਂ ਦਾ ਕੋਟ ਪਲੱਸ ਉਹਨਾਂ ਦਾ ਮੋਬਾਈਲ, ਜੂਤੇ, ਹੋਰ ਵੀ ਕਈ ਡਾਕੂਮੈਂਟ ਨੇ ਜਿਹੜੇ ਉਹਨਾਂ ਦੇ ਅੰਦਰ ਪਏ ਨੇ ਗੱਡੀ ਦੇ। ਔਰ ਜਿੱਥੇ ਗੱਡੀ ਖੜੀ ਹੈ ਪਸਿਆਣੇ ਵਾਲੇ ਪੁਲ ਦੇ ਲਵੇ ਥਾਣੇ ਦੇ ਥੋੜ੍ਹੀ ਜਿਹੀ ਸਾਹਮਣੇ ਅੱਗੇ ਨੂੰ ਜਾ ਕੇ ਉੱਥੇ ਨਾ ਕਿਚੜ ਦੇ ਨਿਸ਼ਾਨ ਬਣ ਰਹੇ ਨੇ ਤੇ ਲੱਗਦਾ ਹੈ ਕਿ ਸ਼ਾਇਦ ਉਹ ਨਹਿਰ ਦੇ ਅੰਦਰ ਗਿਰ ਗਏ ਨੇ ਜਾਂ ਸੁਸਾਈਡ ਕਰ ਲਿਆ। ਪਰ ਆਪਾਂ ਇਸ ਚੀਜ਼ ਨੂੰ ਕਨਫਰਮ ਨਹੀਂ ਕਰਦੇ, ਹਾਲੇ ਆਪਾਂ ਸ਼ੋਰ ਨਹੀਂ ਆ। ਪਰ ਜਿਹੜੇ ਹਾਲਾਤ ਗੱਡੀ ਨੂੰ ਦੇਖਣ ਤੋਂ ਲੱਗ ਰਹੇ ਨੇ, ਜਿਸ ਤਰੀਕੇ ਦੇ ਉਹਨਾਂ ਨੇ ਚੱਪਲ ਜੁੱਤੇ ਸਾਰੇ ਆਪਣੇ ਤਾਰ ਰੱਖੇ ਨੇ, ਮੋਬਾਈਲ ਵਗੈਰਾ ਸਾਰਾ ਸਮਾਨ ਰੱਖਿਆ, ਤੇ ਇਸ ਤਰੀਕੇ ਨਾਲ ਇਹ ਲੱਗ ਰਿਹਾ ਕਿ ਸ਼ਾਇਦ ਹੋ ਸਕਦਾ ਉਹ ਭਾਖੜਾ ਦੇ ਅੰਦਰ ਸੁਸਾਈਡ ਕਰ ਗਏ। ਮਿਲੀ ਜਾਣਕਾਰੀ ਦੇ ਅਨੁਸਾਰ ਲੱਗ ਰਿਹਾ ਹੈ ਕਿ ਬਈ ਉਹ ਬਠਿੰਡੇ ਦੇ ਨੇ, ਰਹਿਣ ਵਾਲੇ ਬਠਿੰਡੇ ਦੇ ਨੇ। ਔਰ ਬਾਕੀ ਹਾਲੇ ਜਾਂਚ ਜਿਹੜੀ ਹੈ ਉਹ ਚੱਲ ਰਹੀ ਹੈ, ਐਸਐਚਓ ਪਸਿਆਣਾ ਉਹਨਾਂ ਦੀ ਜਾਂਚ ਕਰ ਰਹੇ ਨੇ, ਕੇਸ ਦੇ ਆਈਓ ਵੀ ਲੱਗੇ ਹੋਏ ਨੇ। ਬਾਕੀ ਦੇਖਦੇ ਹਾਂ ਜੋ ਵੀ ਹੈ। ਗੋਤਾਖੋਰ ਟੀਮ ਆਪਾਂ ਨੇ ਸਾਰੀ ਜਗ੍ਹਾ ਅਲਰਟ ਕਰਤੀ, ਜਿੰਨੇ ਵੀ ਸਾਥੀ ਗੋਤਾਖੋਰ ਸਾਡੇ ਹੈਗੇ ਉਹ ਨਹਿਰ ਤੇ ਲੱਗ ਗਏ ਨੇ, ਬੋਡੀ ਦੀ ਭਾਲ ਕਰ ਰਹੇ ਨੇ ਔਰ ਬੋਡੀ ਨੂੰ ਲੱਭ ਰਹੇ ਨੇ। ਤੋ ਜੋ ਵੀ ਕੁਝ ਹੋਏਗਾ ਜ਼ਰੂਰ ਦੱਸਾਂਗੇ। ਜੀ ਸਰ, ਮੇਰਾ ਨਾਮ ਆਸ਼ੂ ਮਲਿਕ ਹੈ, ਮੈਂ ਗੋਤਾਖੋਰ ਹਾਂ ਪਟਿਆਲਾ ਤੋਂ। ਤੇ ਅੱਜ ਸਵੇਰੇ ਸਾਡੇ ਕੋਲ ਇਨਫੋਰਮੇਸ਼ਨ ਆਈ ਤੀ ਐਸਐਚਓ ਪਸਿਆਣਾ ਰਾਈ ਕਿ ਨਹਿਰ ਦੇ ਕੰਢੇ ਇੱਕ ਨਾ ਗੱਡੀ ਖੜੀ ਹੈ ਜੋ ਕਿਸੇ ਪੁਲਿਸ ਮੁਲਾਜ਼ਮ ਦੀ ਹੈ, ਜਿਹਦੇ ਅੰਦਰ ਉਹਨਾਂ ਦਾ ਕੋਟ ਪਲੱਸ ਉਹਨਾਂ ਦਾ ਮੋਬਾਈਲ, ਜੂਤੇ, ਹੋਰ ਵੀ ਕਈ ਡਾਕੂਮੈਂਟ ਨੇ ਜਿਹੜੇ ਉਹਨਾਂ ਦੇ ਅੰਦਰ ਪਏ ਨੇ ਗੱਡੀ ਦੇ। ਔਰ ਜਿੱਥੇ ਗੱਡੀ ਖੜੀ ਹੈ ਪਸਿਆਣੇ ਵਾਲੇ ਪੁਲ ਦੇ ਲਵੇ ਥਾਣੇ ਦੇ ਥੋੜ੍ਹੀ ਜਿਹੀ ਸਾਹਮਣੇ ਅੱਗੇ ਨੂੰ ਜਾ ਕੇ ਉੱਥੇ ਨਾ ਕਿਚੜ ਦੇ ਨਿਸ਼ਾਨ ਬਣ ਰਹੇ ਨੇ ਤੇ ਲੱਗਦਾ ਹੈ ਕਿ ਸ਼ਾਇਦ ਉਹ ਨਹਿਰ ਦੇ ਅੰਦਰ ਗਿਰ ਗਏ ਨੇ ਜਾਂ ਸੁਸਾਈਡ ਕਰ ਲਿਆ। ਪਰ ਆਪਾਂ ਇਸ ਚੀਜ਼ ਨੂੰ ਕਨਫਰਮ ਨਹੀਂ ਕਰਦੇ, ਹਾਲੇ ਆਪਾਂ ਸ਼ੋਰ ਨਹੀਂ ਆ। ਪਰ ਜਿਹੜੇ ਹਾਲਾਤ ਗੱਡੀ ਨੂੰ ਦੇਖਣ ਤੋਂ ਲੱਗ ਰਹੇ ਨੇ, ਜਿਸ ਤਰੀਕੇ ਦੇ ਉਹਨਾਂ ਨੇ ਚੱਪਲ ਜੁੱਤੇ ਸਾਰੇ ਆਪਣੇ ਤਾਰ ਰੱਖੇ ਨੇ, ਮੋਬਾਈਲ ਵਗੈਰਾ ਸਾਰਾ ਸਮਾਨ ਰੱਖਿਆ, ਤੇ ਇਸ ਤਰੀਕੇ ਨਾਲ ਇਹ ਲੱਗ ਰਿਹਾ ਕਿ ਸ਼ਾਇਦ ਹੋ ਸਕਦਾ ਉਹ ਭਾਖੜਾ ਦੇ ਅੰਦਰ ਸੁਸਾਈਡ ਕਰ ਗਏ।
ਮਿਲੀ ਜਾਣਕਾਰੀ ਦੇ ਅਨੁਸਾਰ ਲੱਗ ਰਿਹਾ ਹੈ ਕਿ ਬਈ ਉਹ ਬਠਿੰਡੇ ਦੇ ਨੇ, ਰਹਿਣ ਵਾਲੇ ਬਠਿੰਡੇ ਦੇ ਨੇ। ਔਰ ਬਾਕੀ ਹਲੇ ਜਾਂਚ ਜਿਹੜੀ ਹੈ ਉਹ ਚੱਲ ਰਹੀ ਹੈ। ਐਸਐਚਓ ਪਸਿਆਣਾ ਉਹਨਾਂ ਦੀ ਜਾਂਚ ਕਰ ਰਹੇ ਨੇ, ਕੇਸ ਦੇ ਆਈਓ ਵੀ ਲੱਗੇ ਹੋਏ ਨੇ। ਬਾਕੀ ਦੇਖਦੇ ਹਾਂ ਜੋ ਵੀ ਹੈ। ਗੋਤਾਖੋਰ ਟੀਮ ਆਪਾਂ ਨੇ ਸਾਰੀ ਜਗ੍ਹਾ ਅਲਰਟ ਕਰਤੀ, ਜਿੰਨੇ ਵੀ ਸਾਥੀ ਗੋਤਾਖੋਰ ਸਾਡੇ ਹੈਗੇ ਉਹ ਨਹਿਰ ਤੇ ਲੱਗ ਗਏ ਨੇ, ਬੋਡੀ ਦੀ ਭਾਲ ਕਰ ਰਹੇ ਨੇ ਔਰ ਬੋਡੀ ਨੂੰ ਲੱਭ ਰਹੇ ਨੇ। ਤੋ ਜੋ ਵੀ ਕੁਝ ਹੋਏਗਾ ਜ਼ਰੂਰ ਦੱਸਾਂਗੇ।